ਹੁਣ ਜਿਹਨੇ ਧਾਰਮਿਕ ਸਥਾਨ ਹੈ, ਕਾਰੋਬਾਰੀ ਹੋ ਗਏ, ਪੜ੍ਹਾਉਣੀ ਗੁਰਬਾਣੀ ਹੈ। ਜਿੰਨੇ ਵੀ ਤੁਸੀਂ ਇਹਨਾਂ ਰੰਗ ਤਮਾਸ਼ੇ ਦੇਖਦੇ ਆ, ਆਹ ਕਰਤੂਤਾਂ ਹੋਈਆਂ, ਆਹ ਹੋਈਆਂ, ਆਹ ਕਰਾਮਾਤਾਂ ਹੋਈਆਂ, ਇਹ ਸਾਰਿਆਂ ਦੀਆਂ ਸਾਰੀਆਂ ਇੱਕ ਮਨਮਤ ਘੜੀ ਗਈ ਹੋਈ ਹੈ। ਇਹ 'ਚ ਕੋਈ ਸੱਚਾਈ ਨਹੀਂ ਹੈ। ਜਦੋਂ ਕੋਈ ਸੱਜਣ ਪੁੱਛ ਲੈਂਦੇ, ਠੀਕ ਹੈ ਭਾਈ ਸੀਗੀ ਨਾ ਤੂੰ ਸੀ ਨਾ ਮੈਂ ਸੀ, ਹੁਣ ਕਰਕੇ ਦਿਖਾਓ। ਕਿ ਸਾਡੇ ਮਨਾਂ ਵਿੱਚ ਭਰਿਆ ਗਿਆ ਹੈਗਾ, ਕੋਈ ਅੱਜ ਦੀ ਗੱਲ ਨਹੀਂ। ਸਾਨੂੰ ਕੀ ਪਤਾ ਕਿ ਸਾਨੂੰ ਪਤਾ ਕੀ ਹੈ, ਜੋ ਗ੍ਰੰਥ ਦੇਖਿਆ ਅਸੀਂ, ਜੋ ਲਿਖਿਆ, ਜਿਹਨੇ ਪੜ੍ਹ ਲਿਆ ਉਹ ਕਹਿੰਦਾ ਇਹੀ ਸੱਚ ਹੈ, ਦੂਜੇ ਸਭ ਝੂਠ। ਜਿਹੜੀ ਸਤਿਗੁਰੂ ਪਾਤਸ਼ਾਹ ਨੇ ਗੁਰੂ ਘਰ ਦੇ ਵਿੱਚ ਚੀਜ਼ ਨੂੰ ਜਿਸ ਦੀ ਸਖਤ ਮਨਾਹੀ ਹੈ, ਉਹ ਇੱਕ ਕਰਾਮਾਤ, ਕਿ ਕਰਾਮਾਤ ਦੀ ਜਗ੍ਹਾ ਕੋਈ ਸਿੱਖੀ ਧਰਮ 'ਚ ਨਹੀਂ ਹੈ, ਨਾ ਗੁਰੂ ਨੇ ਆਪ ਕੀਤੀ ਹੈ ਤੇ ਨਾ ਹੀ ਕਿਸੇ ਨੂੰ ਕਰਨ ਦੀ ਇਜਾਜ਼ਤ ਹੈ। ਮਾਲਕ ਕਹਿੰਦੇ ਆ ਕਰਾਮਾਤ ਕਰਨ ਵਾਲਾ ਵਾਹਿਗੁਰੂ ਹੈ, ਅਸੀਂ ਨਹੀਂ ਕਰਨੀ ਹੈ। ਅਸੀਂ ਭਗਤੀ ਕੀਤੀ ਹੈ, ਕਰਾਮਾਤ ਹੈ ਕਹਿਰ ਦਾ ਨਾਮ। ਹੁਣ ਥਾਂ ਥਾਂ ਤੇ ਗੱਲਾਂ ਉਡਾਈਆਂ ਜਾ ਰਹੀਆਂ। ਹੁਣ ਅੰਮ੍ਰਿਤਸਰ ਇੱਕ ਸਿੱਖੀ ਦਾ ਘਰ ਸੀ, ਜਿੱਥੋਂ ਸਿੱਖੀ ਦੀ ਗਿਆਨ ਦੀ ਲਹਿਰ ਚੱਲਣੀ ਚਾਹੀਦੀ ਸੀ, ਉੱਥੋਂ ਵੀ ਵਪਾਰ ਹੀ ਚੱਲਦਾ ਵੀ। ਹੁਣ ਗਿਆਨ ਵਾਲੀ ਕਿਹੜੀ ਗੱਲ ਹੁੰਦੀ ਹੈ ਉੱਥੇ ਜਾ ਕੇ? ਤੁਸੀਂ ਜਾਣਦੇ ਹੋ, ਦੋ ਘੜੀਆਂ ਕੀਰਤਨ ਸੁਣ ਲਏ ਆ, ਸੇਵਾ ਕਰ ਲਈ, ਘੁੰਮ ਫਿਰ ਲਏ ਆਲੇ ਦੁਆਲੇ, ਲੰਗਰ ਛਕ ਲਿਆ, ਤੇ ਉੱਥੋਂ ਗਿਆਨ ਕਿਹੜਾ ਪ੍ਰਾਪਤ ਕਰਕੇ ਆਏ ਹੋ? ਜਾਂ ਤਾਂ ਸਾਰਿਆਂ ਨੇ ਜੇ ਗਿਆਨ ਲੈ ਆਂਦਾ ਉੱਥੋਂ ਤੇ ਫਿਰ ਕੌਮ ਇੱਕ ਹੋ ਜਾਣੀ ਸੀ ਕਦੋਂ ਦੀ। ਗਿਆਨ ਤੋਂ ਵਾਂਝੇ ਆ, ਵਪਾਰ ਬਣੇ ਬੈਠੇ ਆ ਗੁਰੂ ਘਰ। ਹੁਣ ਜੋ ਵੀ ਕੋਈ ਉਹ ਕੰਮ ਕਰਦੇ ਹਨ, ਜੋ ਦੱਸਦੇ ਆ ਕਿ ਸਾਨੂੰ ਹੁੰਦਾ ਸੀ ਇਤਿਹਾਸ ਚ ਪੜ੍ਹਿਆ ਹੋਇਆ, ਪਰ ਤਕਰੀਬਨ ਉਹ ਸਾਰੇ ਦੇ ਸਾਰੇ ਇੱਕ ਬਣਾਈ ਹੋਈ ਕਹਾਣੀ ਹੁੰਦੀ ਹੈ। ਐਸੀਆਂ ਬਹੁਤ ਕਹਾਣੀਆਂ ਨੇ ਸਿੱਖ ਕੌਮ ਦੇ ਵਿੱਚ ਕਿ ਮਾਇਆ ਦੀ ਖਾਤਰ। ਹੁਣ ਜਦੋਂ ਇੱਕ ਵਾਰ ਸਵਾਲ ਕਰਦੀ ਹੈ, ਭਾਈ ਸਾਡੇ ਅੜੇ ਹੋਏ ਸਮੱਸੇ ਕੌਮ ਦੇ ਨਾ, ਠੀਕ ਹੈ, ਤੇਰੀਆਂ ਅਰਦਾਸਾਂ ਦਮ ਆ, ਤੇਰੀ ਗੁਰਬਾਣੀ ਚ ਦਮ ਆ ਬਈ ਤੂੰ ਕਰ ਸਕਦਾ ਹੈ, ਆਹ ਕੰਮ ਵੀ ਕਰਦੇ ਆ ਸਾਡੇ, ਆਨੰਦ ਤਦ ਆਏਗਾ ਨਾ। ਲੈ ਬਈ ਫਲਾਨੀ ਜਗ੍ਹਾ ਤੇ ਅਰਦਾਸ ਹੋਈ, ਬੇਨਤੀ ਹੋਈ, ਅਖੰਡ ਪਾਠ ਕਰਾਇਆ, ਕੀਰਤਨ ਕਰਵਾਇਆ, ਜਦੀ ਸਾਡਾ ਆਹ ਕੰਮ ਕੌਮ ਦਾ ਸਵਰ ਗਿਆ। ਕੌਮ ਦਾ ਸਵਰੇ ਕੱਖ ਨਾ। ਤੇ ਜਿਹੜੇ ਦੁਨੀਆ ਤੁਰੀ ਫਿਰਦੀ ਹੈ, ਕਹਿੰਦੇ ਬਈ ਆ ਜਾਓ ਤੁਹਾਡੇ ਅਸੀਂ ਕੰਮ ਸਵਾਰਦੇ ਹਾਂ, ਕਿ ਤੁਹਾਡੇ ਅਸੀਂ ਕੰਮ ਸਵਾਰਦੇ ਹਾਂ, ਤੁਸੀਂ ਸਾਡੇ ਕੋਲ ਆ ਜਾਓ। ਹੁਣ ਸੌ ਹਜ਼ਾਰ ਤੋਂ ਇੱਕ ਦੋ ਦਾ ਸਵਰ ਗਿਆ, ਬਾਕੀਆਂ ਦੀ ਲਾਈਨ ਬਣ ਜਾਂਦੀ, ਉਹਦਾ ਹੋ ਗਿਆ, ਸਾਡਾ ਵੀ ਉਹ ਸ਼ਰਧਾ ਰੱਖ, ਭਾਵਨਾ ਰੱਖ। ਇਹਦਾ ਮਤਲਬ ਹੈ ਭਾਈ ਉਹਨਾਂ ਲੋਕਾਂ ਦੀ ਸ਼ਰਧਾ ਭਾਵਨਾ ਨਹੀਂ ਹੋਣੀ ਵਿੱਚ ਉਹਦੇ ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਸੀ।
ਕਿ ਦੁੱਖ ਭੰਜਨੀ ਬੇਰੀ ਹੈ, ਆਮ ਹੀ ਕਹਿ ਜਾਂਦੇ ਆ। ਇਹ ਕਹਾਣੀ ਨਾ ਸੱਚੀ ਹੈ ਨਾ ਝੂਠੀ, ਇਹਨੂੰ ਕੀ ਕਹਿਣਾ, ਪਰ ਸਾਨੂੰ ਪ੍ਰਤੱਖ ਕਰਕੇ ਦਿਖਾਓ ਬਈ। ਉਹ ਭਾਈ ਤੁਸੀਂ ਸਾਡੇ ਨਾਲੋਂ ਵੱਧ ਸ਼ਰਧਾਵਾਨ ਆ, ਵਿਚਾਰਵਾਨ ਹੋ, ਤੁਸੀਂ ਤਾਂ ਉੱਥੇ ਰਹਿੰਦੇ ਹੋ। ਕਿੰਨੀਆਂ ਐਸੀਆਂ ਘਟਨਾਵਾਂ ਹੋਈਆਂ। ਗੁਰੂ ਘਰ ਦੇ ਕੀਰਤਨੀਏ, ਪੰਥ ਪ੍ਰਸਿੱਧ ਕੀਰਤਨੀਏ, ਪਦਮ ਸ਼੍ਰੀ ਅਵਾਰਡ ਵਿਜੇਤਾ, ਜਿਨ੍ਹਾਂ ਨੂੰ ਅਵਾਰਡ ਦਿੱਤਾ ਭਾਰਤ ਸਰਕਾਰ ਨੇ ਪਦਮ ਸ਼੍ਰੀ ਦਾ, ਉੱਚਮ ਰਾਗੀ ਭਾਈ ਨਿਰਮਲ ਸਿੰਘ ਜੀ ਖਾਲਸਾ। ਬਿਮਾਰੀ ਹੋਈ, ਕਰੋਨਾ ਹੋਈ ਨਾ, ਬਿਮਾਰੀ ਕਾਰਨ ਉਹਨਾਂ ਨੇ ਇਸ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ। ਪਰ ਜਦੋਂ ਬਿਮਾਰੀ ਹੋਈ ਸੀ, ਕਦੇ ਉਸ ਕਮੇਟੀ ਜਿਹੜੀ ਕਹਿੰਦੀ ਹੈ ਇੱਥੇ ਦੁੱਖ ਭੰਜਨੀ ਤੇ ਨਹਾਓ ਦੁੱਖ ਦੂਰ ਹੁੰਦੇ ਆ, ਇੱਕ ਵਾਰ ਕੋਸ਼ਿਸ਼ ਟਰਾਈ ਕੀਤੀ ਹੈ ਪਹਿਲਾਂ ਵੀ ਇਹਨਾਂ ਨੂੰ ਨਲਾਈਏ, ਇੱਥੇ ਇਸ਼ਨਾਨ ਕਰੀਏ। ਵੀ ਤੁਹਾਡੀ ਸ਼ਰਧਾ, ਤੁਹਾਡੀ ਜ਼ਿੰਦਗੀ ਬੀਤ ਗਈ ਹੈ ਉੱਥੇ, ਤੁਹਾਨੂੰ ਵੱਡੀ ਸ਼ਰਧਾ ਕਿਹਦੀ ਹੋਣੀ ਹੈ? ਸਿੱਧੇ ਹਸਪੀਟਲ। ਫਿਰ ਪਿੱਛੇ ਜੇ ਘਟਨਾ ਵਾਪਰੀ ਸੀ, ਜਿਸ ਤਰ੍ਹਾਂ ਵੀ ਹੋਈ ਭਾਈ, ਉਹ ਇੱਕ ਸੱਜਣ ਜੋ ਆਲੂ ਉਬਾਲ ਰਹੇ ਸੀ ਉਸ ਪਾਣੀ 'ਚ ਡਿੱਗੇ ਆ, ਉਬਲ ਗਏ ਆ, ਚੱਕ ਕੇ ਹਸਪੀਟਲ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਇਹ ਨਹੀਂ ਕਿਹਾ ਇੱਕ ਵਾਰ ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕਰਾ ਲਈਏ। ਵਿਸ਼ਵਾਸ ਹੀ ਨਹੀਂ ਹੈ। ਦੁਨੀਆ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਰੀ ਦੁਨੀਆ ਨੂੰ ਵਿਸ਼ਵਾਸ ਦਿਵਾਉਣਗੇ ਕਿ ਆਓ ਭਾਈ ਇੱਥੇ ਏਦਾਂ ਮੱਥੇ ਟੇਕੋ, ਨਹਾਓ, ਇੱਥੇ ਨਹਾਉਣਾ ਜ਼ਰੂਰੀ ਹੈ। ਕਿੰਨੀਆਂ ਗੱਲਾਂ ਰੱਖੀਆਂ ਹੋਈਆਂ ਨੇ, ਤੁਸੀਂ ਵੀ ਜਾਣਦੇ ਹੋ। ਪਰ ਉਹਨਾਂ ਨੂੰ ਪੁੱਛੋ ਭਾਈ ਤੁਸੀਂ ਇੱਥੇ ਦੇ ਸੇਵਾਦਾਰ ਹੋ, ਸੇਵਾ ਕਰਦੇ ਹੋ, ਤੁਸੀਂ ਕੀਰਤਨੀ ਹੋ, ਪਾਠੀ ਆ, ਗ੍ਰੰਥੀ ਹੋ, ਜੋ ਵੀ ਜਿੰਨੇ ਵੀ ਹੋ ਸਾਰੇ ਹੋ, ਤੁਹਾਡੇ ਤਨ ਤੇ ਕੋਈ ਰੋਗ ਆਉਂਦਾ ਹੈ, ਤੁਸੀਂ ਇਸ਼ਨਾਨ ਪਹਿਲਾਂ ਇੱਥੇ ਕਰੋ ਆ ਕੇ। ਤੁਸੀਂ ਆਪਦੀ ਸ਼ਰਧਾ ਪ੍ਰਗਟ ਕਰੋ, ਦੇਖੋ ਮੈਂ ਨਹਾਤਾ ਠੀਕ ਹੋ ਗਿਆ, ਕਿ ਆ ਪੁਰਾਣੀ ਸੀ ਤੇ ਕੜਾਹੇ 'ਚ ਡਿੱਗਿਆ, ਪਰ ਸਤਿਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ, ਇਸ ਬੇਰੀ ਥੱਲੇ ਇਸ਼ਨਾਨ ਕਰਾਇਆ, ਨੌ ਵਾਰ ਹੋ ਗਿਆ। ਹੁਣ ਦੁਨੀਆ ਨੂੰ ਕਹੀ ਜਾਣਾ, ਕਹਾਣੀਆਂ ਬਣਾਈ ਜਾਣੀ ਹੈ, ਬਹੁਤ ਕੁਛ ਐਸਾ ਸੁਣ ਸੁਣ ਕੇ ਤਾਂ ਭਾਈ ਬੰਦਾ ਫਿਰ ਨਾਸਤਕ ਹੀ ਹੋ ਜਾਂਦਾ ਵਾ। ਇੰਨਾ ਸੁਣਾਉਣ ਵਾਲਾ ਦੁਸ਼ਮਣ ਪੈਦਾ ਕਰ ਲੈਂਦਾ ਉਹਦੇ, ਕਿਤੇ ਸੱਚੀ ਗੱਲ ਕਹਿਣੀ ਸੌਖੀ ਥੋੜੀ ਹੁੰਦੀ ਹੈ। ਭਾਵ ਜਿਸ ਧਾਰਮਿਕ ਸਥਾਨ ਤੋਂ ਸਾਨੂੰ ਧਰਮ ਦਾ ਗਿਆਨ ਮਿਲਣਾ ਸੀ ਨਾ, ਗਿਆਨ, ਉਹ ਹੋ ਗਿਆ ਪਾਸੇ। ਹੁਣ ਧਰਮ ਦਾ ਗਿਆਨ ਤਾਂ ਇਹ ਸੀ ਭਾਈ, ਜੇ ਆਹ ਗੇਮ ਜਿੱਤਣੀ ਹੈ ਨਾ, ਧਰਮ ਵਾਲੀ ਖੇਡ ਜਿੱਤਣੀ ਹੈ, ਆਹ ਆਹ ਚੀਜ਼ਾਂ ਦਾ ਖਿਆਲ ਰੱਖੀ।
ਜਦੋਂ ਦੋ ਟੀਮਾਂ ਮੈਦਾਨ ਦੇ ਵਿੱਚ ਆਉਂਦੀਆਂ ਨਾ, ਖੇਡ ਦੇ ਮੈਦਾਨ ਵਿੱਚ ਆਉਂਦੀਆਂ, ਹਰ ਇੱਕ ਕੋਚ ਆਪਣੀ ਆਪਣੀ ਟੀਮ ਨੂੰ ਦੱਸਦਾ ਬਈ ਸਾਹਮਣੇ ਟੀਮ ਦੇ ਵਿੱਚ ਆਹ ਖਿਡਾਰੀ ਇਦਾਂ ਦਾ, ਉਹ ਤੋਂ ਬਚਣਾ, ਉਹਨੂੰ ਇੰਨੇ ਜਾਣੇ ਨੇ ਘੇਰਨਾ, ਉਹ ਤੇ ਇੰਨੀ ਨਿਗਾਹ ਰੱਖਣੀ, ਕਿੱਦਾਂ ਦਾ ਹਰ ਚੀਜ਼ ਪਲੈਨਿੰਗ ਹੁੰਦੀ ਹੈ ਨਾ। ਇੱਥੇ ਵੀ ਧਰਮ ਨੂੰ ਜਿਤਾਉਣ ਦੀ ਖਾਤਰ ਪਲੈਨਿੰਗ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਧਰਮ ਭਾਈ ਇਸ ਤਰੀਕੇ ਨਾਲ ਇਹ ਵਿਜੇਤਾ ਹੋ ਸਕਦਾ ਹੈ, ਨਹੀਂ ਤਾਂ ਹਾਰ ਜਾਣਾ। ਅਸੀਂ ਮੈਦਾਨ 'ਚ ਤਾਂ ਆਉਨੇ ਆ, ਪਰ ਸਾਨੂੰ ਗੁਣ ਗਿਆਨ ਹੀ ਕੱਖ ਨਹੀਂ ਹੈ, ਕੋਈ ਸਮਝ ਹੀ ਨਹੀਂ, ਪਤਾ ਹੀ ਨਹੀਂ ਕੁਝ ਲੱਗਦਾ ਹੈ ਕਿ ਭਾਈ ਇਹ ਖੇਡ ਕਿਵੇਂ ਖੇਡੀਏ। ਜਿੱਧਰ ਨੂੰ ਜੀ ਕਰਦਾ ਉਧਰ ਨੂੰ ਤੁਰ ਪੈਂਦੇ ਆ। ਜਿਵੇਂ ਹੁਣ ਫੁੱਟਬਾਲ ਦਾ ਕੋਈ ਮੈਦਾਨ 'ਚ।